ਇਹ ਪਿੰਡ ਦੇ ਤਕਰੀਬਨ 15 ਕੁ ਬੱਚੇ ਜਿਹੜੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਗੱਲ ਨੂੰ ਫੋਲੋ ਕਰ ਰਹੇ ਆ, ਔਰ ਜੇਕਰ ਅੱਜ ਇਹ ਪਹਿਲੇ, ਦੂਜੇ ਜਾਂ ਤੀਜੇ ਸਥਾਨ ਤੇ ਆਏ ਆ, ਮੈਂ ਇਹਨਾਂ ਤੋਂ ਅੱਗੇ ਵੀ ਇਹੀ ਆਸ ਕਰਦਾ ਕਿ ਆਉਣ ਵਾਲੇ ਸਮੇਂ 'ਚ ਵੀ ਬੱਚਿਓ ਇਸੇ ਤਰ੍ਹਾਂ ਪੜ੍ਹਾਈ ਕਰਨੀ ਆ। ਤੁਸੀਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਤੇ ਜੋਤੀ ਰਾਏ ਫੂਲੋ ਤੇ ਸਵਿਤਰੀ ਬਾਈ ਫੂਲੋ ਜੀ ਦੇ ਨਾਟਕ ਦੇਖੇ ਆ। ਉਹਨਾਂ ਨੇ ਕਿੰਨੇ ਔਖੇ ਹੋ ਕੇ ਆਪਣਾ ਸੰਘਰਸ਼ ਕਰਕੇ ਤੁਹਾਨੂੰ ਇਸ ਮੰਜ਼ਿਲ ਤੱਕ ਪਹੁੰਚਾਇਆ। ਪੜ੍ਹਾਈ ਦੀ ਵਿੱਦਿਆ, ਵਿੱਦਿਆ ਪੜ੍ਹਾਈ ਬਾਰੇ ਉਹਨਾਂ ਨੇ ਤੁਹਾਨੂੰ ਦੱਸਿਆ ਔਰ ਉਸ ਤੁਸੀਂ ਵਿਚਾਰਧਾਰਾ ਨੂੰ ਫੋਲੋ ਕੀਤਾ। ਸੋ ਮੈਂ ਸਾਰੇ ਬੱਚਿਆਂ ਨੂੰ ਇਹ ਅਪੀਲ ਕਰਾਂਗਾ ਵੀ ਇਹ ਅੱਜ ਜੇ ਛੋਟੇ ਆ ਨਾ ਤੁਸੀਂ, ਜੇ ਅੱਜ ਫਸਟ ਸੈਕੰਡ ਪੋਜੀਸ਼ਨ ਤੇ ਆਏ ਤੇ ਆਉਣ ਵਾਲੇ ਸਮੇਂ 10ਵੀਂ, 11ਵੀਂ, 12ਵੀਂ ਔਰ ਉਹ ਵੱਡੀ ਐਜੂਕੇਸ਼ਨ ਦੇ ਵਿੱਚ ਵੀ ਤੁਸੀਂ ਇਸੇ ਤਰ੍ਹਾਂ ਨੰਬਰ ਲੈਣੇ ਆ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਜਿਹੜਾ ਕੰਮ ਅੱਜ ਅਸੀਂ ਕਰ ਰਹੇ ਆ, ਤੁਹਾਨੂੰ ਉਤਸ਼ਾਹਿਤ ਕਰਨ ਦਾ, ਪੜ੍ਹਾਈ ਦੇ ਪ੍ਰੇਰਿਤ ਕਰਨ ਦਾ, ਉਹ ਤੁਸੀਂ ਕਰਨਾ ਆ। ਅਸੀਂ ਇੱਥੇ ਸਦਾ ਬੈਠੇ ਨਹੀਂ ਰਹਿਣਾ। ਸੋ ਮੈਨੂੰ ਬਹੁਤ ਖੁਸ਼ੀ ਹੋ ਰਹੀ ਆ, ਜਿਨ੍ਹਾਂ ਪਰਿਵਾਰਾਂ ਦੇ ਇਹ ਬੱਚੇ ਆ, ਮੈਂ ਉਹਨਾਂ ਨੂੰ ਵੀ ਵਧਾਈ ਦਿੰਦਾ। ਸੋ ਉਹਨਾਂ ਪੇਰੈਂਟਸ ਨੂੰ ਵੀ ਮੈਂ ਦੁਬਾਰਾ ਫੇਰ ਅਪੀਲ ਕਰਦਾ ਵੀ ਇਹ ਬੱਚਿਆਂ ਦਾ ਹੋਰ ਵੀ ਵਧੀਆ ਢੰਗ ਨਾਲ ਤੁਸੀਂ ਪੜ੍ਹਾਈ ਤੇ ਧਿਆਨ ਦਿਓ, ਤਾਂ ਜੋ ਆਉਣ ਵਾਲੇ ਸਮੇਂ 'ਚ ਵੱਡੀਆਂ ਕਲਾਸਾਂ ਦੇ ਵਿੱਚ ਵੀ ਇਹ ਮਾਰਕੇ ਮਾਰਨ। ਅੱਜ ਇਹਨਾਂ ਨੇ ਪਿੰਡ ਦਾ ਲੋਕਲ ਲੈਵਲ ਤੇ ਨਾਂ ਰੋਸ਼ਨ ਕੀਤਾ, ਆਉਣ ਵਾਲੇ ਸਮੇਂ ਦੇ ਵਿੱਚ ਜ਼ਿਲ੍ਹੇ ਦੇ ਵਿੱਚ, ਪੰਜਾਬ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਆਪਣੇ ਪਿੰਡ ਦਾ ਔਰ ਆਪਣੇ ਪਰਿਵਾਰ
ਸ਼ੇਰਾਂ ਦੀ ਨਹੀਂ, ਸ਼ੇਰ ਬਣੋ, ਸ਼ੇਰ।
ਅੰਬੇਡਕਰ, ਇਹ ਕੀੜੇ ਮਕੌੜੇ ਤਾਂ ਮਸਲੇ ਜਾਣੇ ਨੇ, ਕਿਤੇ ਨਾਲ ਤੂੰ ਵੀ ਮਸਲਿਆ ਨਾ ਜਾਈਂ, ਕਿਉਂਕਿ ਤਲਾਬ ਵੀ ਸਾਡੇ ਨੇ ਤੇ ਪਾਣੀ ਵੀ ਸਾਡਾ ਹੀ ਹੈ।
ਇਹ ਤਲਾਬ ਸਾਡੇ ਨੇ, ਇਹ ਪਾਣੀ ਸਾਡਾ ਏ।
ਇਹ ਤਲਾਬ ਸਾਡੇ ਨੇ, ਇਹ ਪਾਣੀ ਵੀ ਸਾਡਾ ਏ।
ਇਹ ਤਲਾਬ ਸਾਡੇ ਨੇ, ਇਹ ਪਾਣੀ ਸਾਡਾ ਏ।
ਇਹ ਤਲਾਬ ਸਾਡੇ ਨੇ, ਇਹ ਪਾਣੀ ਵੀ ਸਾਡਾ ਏ।
ਇਹ ਤਲਾਬ ਸਾਡੇ ਨੇ, ਇਹ ਪਾਣੀ ਸਾਡਾ ਏ।
ਇਹ ਤਲਾਬ ਸਾਡੇ ਨੇ, ਇਹ ਪਾਣੀ ਵੀ ਸਾਡਾ ਏ।
ਇਹ ਤਲਾਬ ਸਾਡੇ ਨੇ, ਇਹ